ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ, ਅਸੀਂ ਐਬਸਫੋਰਡ ਕਬੱਡੀ ਕਲੱਬ ਤੇ ਸਰਾਣਾ ਰੂਣਾ ਕਬੱਡੀ ਕਲੱਬ ਵੱਲੋਂ ਇੱਕ ਸਾਂਝੀ ਟੀਮ ਬਣਾ ਰਹੇ ਹਾਂ ਜੀ ਇਸ 32ਵੇਂ Canada world kabaddi cup ਤੇ। ਤੇ ਉਹ 'ਤੇ ਸਾਡੀ ਜਿਹੜੀ ਇੰਡੀਆ ਦੀ ਟੀਮ ਨੂੰ ਅਸੀਂ ਸਪਾਂਸਰ ਕਰ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਬਹੁਤ ਜਾਣ ਕੇ ਖੁਸ਼ੀ ਹੋਏਗੀ ਕਿ ਸਾਡਾ ਪੁਰਾਣੇ ਤੋਂ ਪੁਰਾਣਾ ਪਲੇਅਰ ਜਿਹੜਾ ਹੈਗਾ khushi Duggan, ਜਿਹੜਾ ਇਸ ਕੱਪ ਦੇ ਵਿੱਚ ਪਾਰਟੀਸਪੇਟ ਕਰੇਗਾ, ਤੇ ਸਾਨੂੰ ਬਹੁਤ ਮਾਣ ਹੈ ਇਸ ਭਰਾ ਤੇ। ਤੇ ਬਾਕੀ ਜਿਹੜੀ ਟੀਮ ਆ, ਉਹਦੇ ਜਿਹੜੇ ਸਾਰੇ ਪਲੇਅਰਾਂ ਦੇ ਨਾਂ ਆ, ਉਹ ਤੁਹਾਨੂੰ ਆਪਣੇ ਵਰਲਡ ਕੱਪ ਦੇ ਆਉਣ ਵਾਲੇ ਜਿਹੜੀ ਐਡ ਆਉਣਗੀਆਂ, ਉਹਨਾਂ ਤੋਂ ਪਤਾ ਵੀ ਲੱਗ ਜਾਣਗੇ। ਤੇ ਅਸੀਂ ਬਹੁਤ ਦਰਸ਼ਕਾਂ ਦੇ ਵੀ ਕਹਿਣ ਤੇ, ਤੇ ਬਾਕੀ ਹੋਰ ਜਿੰਨੇ ਵੀ ਸਾਡੇ ਕਬੱਡੀ ਨੂੰ ਚਾਹਣ ਵਾਲੇ ਆ, ਉਹਨਾਂ ਦੀ ਭਰਪੂਰ ਮੰਗ ਤੇ ਇਸ ਪਲੇਅਰ ਨੂੰ ਆ ਵਰਲਡ ਕੱਪ ਤੇ ਖਿਡਾ ਰਹੇ ਆ। ਤੇ ਅਸੀਂ ਧੰਨਵਾਦ ਕਰਦੇ ਆ ਅੰਟਾਰੀਓ ਫੈਡਰੇਸ਼ਨ ਦਾ ਵੀ, ਜਿਹਨੇ ਇਹ ਸਾਡੀ ਅਪੀਲ ਨੂੰ ਮਨਜ਼ੂਰ ਕੀਤਾ। So thank you very much ਸਾਰਿਆਂ ਦਾ। ਤੇ ਬਾਕੀ ਦੋ ਸ਼ਬਦ ਹੁਣ ਖੁਸ਼ੀ ਕਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ khushi Duggan ਤੇ ਮੈਂ ਸਾਰੀਆਂ ਕਬੱਡੀ ਦੀਆਂ ਫੈਡਰੇਸ਼ਨਾਂ ਦਾ, ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਵਰਲਡ ਕੱਪ ਤੇ ਖੇਡਣ ਦਾ ਮੌਕਾ ਦਿੱਤਾ। Thank you ਜੀ ਸਾਰਿਆਂ ਦਾ। ਤੇ ਬਾਕੀ ਆਪਾਂ ਇੰਡੀਆ ਟੀਮ ਵੱਲੋਂ ਖੇਡ ਰਹੇ ਹਾਂ ਤੇ ਜਿਹੜੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੈਸੇ ਤਾਂ ਵੀ ਇੰਡੀਆ ਟੀਮ ਨੂੰ ਪਹਿਲਾਂ ਤਾਂ ਬਾਈ ਨੇ ਦੱਸ ਹੀ ਦਿੱਤਾ ਵੀ ਸਪਾਂਸਰ ਕਰ ਰਹੀ ਹੈ ਸਾਡੀ ਐਬਸਫੋਰਡ ਕਬੱਡੀ ਕਲੱਬ ਤੇ ਸਰਾਣਾ ਰਣੂਆ ਕਬੱਡੀ ਕਲੱਬ। ਤੇ ਅਸੀਂ ਵਧੀਆ ਟੀਮ ਬਣਾਈ ਆ ਤੇ ਆਜੋ ਫਿਰ ਜ਼ੋਰ ਮਾਰਾਂਗੇ ਤੇ ਖੇਡਾਂਗੇ ਤੇ ਮਿਲਦੇ ਆ ਫਿਰ 32ਵੇਂ ਵਰਲਡ ਕੱਪ ਤੇ ਸੈਚਰਡੇ 9 ਅਗਸਤ ਨੂੰ ਕਿਚਨਰ ਦੇ ਵਿੱਚ। ਸਤਿ ਸ਼੍ਰੀ ਅਕਾਲ।